ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਲੈ ਕੇ ਅੱਜ ਸੁਨੀਲ ਜਾਖੜ ਨੇ ਇੱਕ ਵੱਡੀ ਅਪੀਲ ਕਰ ਦਿੱਤੀ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਲੈ ਕੇ ਜੋ ਅਸ਼ਲੀਲ Video ਆਈ ਹੈ, ਉਸ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਤੇ ਉੱਥੇ ਹੀ ਉਹਨਾਂ ਨੇ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਹੈ। ਤੇ ਦੱਸ ਦਈਏ ਕਿ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਜੂਨ ਨੂੰ ਵੋਟਾਂ ਹੈ ਤੇ ਉੱਥੇ ਹੀ ਸਾਰੇ ਬੀਜੇਪੀ ਨੂੰ ਜ਼ਰੂਰ ਵੋਟ ਪਾਓ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ Video ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਮੰਤਰੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਹੈ ਤੇ ਜੋ ਬਹੁਤ ਹੀ ਨਿੰਦਣਯੋਗ ਹੈ। ਤੇ ਦੂਜੇ ਪਾਸੇ ਭਗਵੰਤ ਮਾਨ ਨੂੰ ਲੈ ਕੇ ਵੀ ਕੁਝ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਹੈ ਕਿ ਆਮ ਆਮ ਆਦਮੀ ਪਾਰਟੀ ਜਿਹੜੀ ਕਿ ਹਮੇਸ਼ਾ ਹੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਹੁਣ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਤੇ ਜਿਸ ਨੂੰ ਲੈ ਕੇ ਪਲਟਵਾਰ ਸੁਨੀਲ ਜਾਖੜ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਸੁਨੀਲ ਜਾਖੜ ਬੋਲ ਰਿਹਾ ਤੇ ਅੱਜ ਮੈਂ ਇੱਕ ਵਿਸ਼ੇਸ਼ ਤੌਰ ਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆ ਤਕਲੀਫ ਦਿੱਤੀ ਹੈ। ਅੱਜ ਚੋਣ ਪ੍ਰਚਾਰ ਲੋਕ ਸਭਾ ਇਲੈਕਸ਼ਨ ਦਾ ਪੂਰਾ ਹੋ ਗਿਆ ਹੈ, ਪਰ ਅਸਲ ਕੰਮ ਜਿਹੜਾ ਹੈ ਉਹ ਅੱਜ ਸ਼ਾਮ ਤੋਂ ਹੁਣ ਚਾਲੂ ਹੋਣਾ ਹੈ, ਇੱਕ ਜੂਨ ਸ਼ਾਮ ਛੇ ਵਜੇ ਤਾਈਂ, ਕਿਉਂਕਿ ਇਹ ਜਿਹੜੀਆਂ ਵੋਟਾਂ ਹੈ ਬਹੁਤ ਹੀ, ਹਰੇਕ ਵੋਟ ਜੋ ਵੀ ਹੈ, ਚਾਹੇ ਪੰਚੀ ਦੀ, ਤੁਸੀਂ ਸਾਰੇ ਪੰਚ ਇਲੈਕਸ਼ਨ ਲੜੇ ਹੋ, ਸਰਪੰਚੀ ਦੇ ਇਲੈਕਸ਼ਨ ਲੜੇ ਹੋ, ਹਰੇਕ ਵੋਟ ਆਪਣੇ ਆਪ 'ਚ ਬਹੁਤ ਹੀ ਮਹੱਤਵਪੂਰਨ ਹੁੰਦੀ ਹੈ। ਪਰ ਆ ਕਿਉਂਕਿ ਆਪਾਂ ਦੇਸ਼ ਦਾ ਭਵਿੱਖ ਨਿਰਧਾਰਿਤ ਕਰਨ ਵਾਸਤੇ ਵੋਟਾਂ ਪਾਣੀਆਂ, ਇਹਦੀ ਅੱਡ ਹੀ ਇੱਕ ਇੰਪੋਰਟੈਂਸ ਹੈ, ਤੁਸੀਂ ਵੀ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ। ਇਸ ਕਰਕੇ ਸਾਥੀਓ, ਮੈਂ ਅੱਜ ਤੁਹਾਨੂੰ ਬੇਨਤੀ ਕਰਨ ਵਾਸਤੇ ਆ ਕੀਤਾ ਫੋਨ। ਸਾਰੇ ਰਲ ਮਿਲ ਕੇ ਇੱਕ ਤਾਂ ਧਿਆਨ ਰੱਖਿਓ, ਕਿਉਂਕਿ ਗਰਮੀ ਬਹੁਤ ਹੈ ਤੇ ਆਪਣਾ ਸਿਹਤ ਦਾ ਵੀ ਧਿਆਨ ਰੱਖੋ, ਪਰ ਕੰਮ ਵੀ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਵੀ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖ ਕੇ ਜਾਂ ਤਾਂ ਸਵੇਰੇ ਸ਼ੁਰੂ 'ਚ ਪਹਿਲੇ ਦੋ ਚਾਰ ਘੰਟਿਆਂ 'ਚ ਜਾਂ ਸ਼ਾਮ ਨੂੰ ਪੂਰਾ ਜ਼ੋਰ ਲਾ ਕੇ ਸਾਰੀ ਵੋਟਾਂ ਭੁਗਤਵਾਈਏ। ਆਹ ਇੱਕ ਤਾਂ ਪਹਿਲਾ ਜ਼ਰੂਰੀ ਕੰਮ ਹੈ। ਦੂਜਾ, ਮੈਂ ਸਮਝਦਾ ਵੀ ਆਪਣੇ ਪਿੰਡ ਦਾ ਵਿਕਾਸ ਤੇ ਆਪਣੇ ਪੰਜਾਬ ਦਾ ਵਿਕਾਸ ਉਹ ਦੇਸ਼ ਦੇ ਵਿਕਾਸ ਦੇ ਨਾਲ ਜੁੜਿਆ। ਜੇ ਦੇਸ਼ ਮਜ਼ਬੂਤ ਹੈ, ਦੇਸ਼ ਦੀ ਕੇਂਦਰ ਸਰਕਾਰ ਮਜ਼ਬੂਤ ਹੈ, ਤੇ ਉਹਦਾ ਫਾਇਦਾ ਸਿੱਧਾ ਆਪਣੇ ਪਿੰਡਾਂ ਦੇ ਵਿੱਚ, ਆਪਣੇ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤੁਸੀਂ ਪਿਛਲੇ ਦਸ ਸਾਲਾਂ ਤੋਂ ਦੇਖ ਰਹੇ ਹੋ ਜਿਸ ਤਰ੍ਹਾਂ ਪੰਜਾਬ ਦੇ ਪਿੰਡਾਂ ਦਾ ਦਿੱਖ ਬਦਲੀ ਹੈ, ਜਿਸ ਤਰ੍ਹਾਂ ਹੁਣ ਟਾਈਲਾਂ ਲੱਗੀਆਂ, ਜਿਸ ਤਰ੍ਹਾਂ ਜਿੱਥੇ ਕਿਤੇ ਵਾਟਰ ਵਰਕਸ ਨਹੀਂ ਸੀ ਵਾਟਰ ਵਰਕਸ ਬਣੇ ਹੈ, ਗਰੀਬਾਂ ਦੇ ਘਰਾਂ ਦੇ ਅੰਦਰ ਜੇ ਕੋਈ ਟਾਇਲਟਸ ਬਣੇ ਹੈ, ਜਾਂ ਪੰਚਾਇਤਾਂ ਕੋਲ ਜਿਹੜਾ ਪੈਸਾ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਿੱਤ ਕਮਿਸ਼ਨ ਦੇ ਪੈਸੇ ਹੈ, ਉਹ ਵਿੱਤ ਕਮਿਸ਼ਨ ਹੋਰ ਕੁਝ ਨਹੀਂ ਸਾਥੀਓ, ਸੈਂਟਰਲ ਗਵਰਨਮੈਂਟ ਦੇ ਪੈਸੇ ਹੈ ਜਿਹੜੇ ਬਿਨਾਂ ਕਿਸੇ ਰਾਜਨੀਤਿਕ ਭੇਦਭਾਵ ਦੇ ਸਿੱਧੇ ਪੰਚਾਇਤਾਂ ਕੋਲ ਆ ਰਹੇ, ਤਾਂ ਕਿ ਪੰਚਾਇਤ ਆਪਣੀ ਮਰਜ਼ੀ ਨਾਲ ਪਿੰਡ ਦਾ ਵਿਕਾਸ ਕਰ ਸਕੇ। ਤੇ ਇਹਨਾਂ ਸਾਰਿਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮੈਂ ਸਮਝਦਾ ਵੀ ਅੱਜ ਦੇਸ਼ ਦੇ ਅੰਦਰ ਇੱਕ ਮਜ਼ਬੂਤ ਸਰਕਾਰ ਬੀਜੇਪੀ ਦੀ ਫਿਰ ਤੋਂ ਬਣਨ ਜਾ ਰਹੀ ਹੈ। ਉਸ ਤੋਂ ਵਿਕਾਸ ਵਿਕਸਿਤ ਭਾਰਤ 'ਚ ਕਿਤੇ ਪੰਜਾਬ ਫੇਰ ਨਾ ਵਾਂਝਾ ਰਹਿ ਜੇ, ਕਿਉਂਕਿ ਸਾਡੇ ਇੱਥੇ ਜਿਹੜੀ ਪੰਜਾਬ ਦੇ ਅੰਦਰ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਬਿਨਾਂ ਹੀ ਮਤਲਬ ਕੋਈ ਨਾ ਕੋਈ ਝਗੜਾ ਪਾ ਕੇ ਜਿਹੜਾ ਸਾਡਾ ਹੱਕ ਪੰਜਾਬ ਦਾ ਬਣਦਾ ਹੈ ਉੱਥੋਂ ਪੈਸੇ ਉਹ ਲੈ ਕੇ ਆਉਣ ਦੀ ਬਜਾਏ ਇਹ ਆਪਣੇ ਵਿਗਿਆਪਨ, ਆਪਣੀ ਐਡਵਰਟੀਜ਼ਮੈਂਟ, ਆਪਣੀ ਫੋਟੋ ਲਵਾਉਣ ਤੇ ਲੱਗੇ ਰਹਿੰਦੇ ਆ। ਹਾਲਾਤ ਹੈ ਵੀ ਅੱਜ ਦੇ ਦਿਨ ਵੀ ਸਾਢੇ ਅੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਦਾ ਪੰਜਾਬ ਕੋਲ ਪਿਆ, ਉਹਨੂੰ ਵਰਤ ਨਹੀਂ ਰਹੇ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਸਾਨੂੰ ਆਰਡੀਐਫ ਦੇ ਪੈਸੇ ਨਹੀਂ ਮਿਲਦੇ, ਸਾਨੂੰ ਕੋਈ ਕੇਂਦਰ ਸਰਕਾਰ ਪੈਸੇ ਨਹੀਂ ਦਿੰਦੇ। ਹਕੀਕਤ ਹੈ ਵੀ ਇਹਨਾਂ ਕੋਲ ਕੰਮ ਕਰਨ ਦੀ ਕਾਬਲੀਅਤ ਨਹੀਂ ਤੇ ਸਿਰਫ ਵਿਚਾਰੇ ਬਣ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਸ ਤੋਂ ਵੀ ਅੱਗੇ, ਵਿਕਾਸ ਤੋਂ ਵੀ ਅੱਗੇ ਮੈਂ ਸਮਝਦਾ ਪੰਜਾਬ ਇੱਕ ਅਣਖੀ ਸੂਬਾ ਹੈ। ਇੱਥੇ ਜੋ ਕੁਝ ਪੰਜਾਬ 'ਚ ਵਾਪਰ ਰਿਹਾ, ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਹੋਏ, ਅੱਜ ਕੋਈ ਵੀ ਇੱਥੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਜਾਨ ਮਾਲ ਤਾਂ ਇੱਕ ਪਾਸੇ ਰਹਿ ਗਿਆ, ਜਿਸ ਕਿਸਮ ਦੀ ਕਈ ਦਿਨਾਂ ਦੀ Video ਤੁਰੀ ਫਿਰਦੀ ਹੈ, ਪਹਿਲਾਂ ਵੀ Video ਆਈਆਂ ਸੀ, ਉਸ 'ਚ ਇਸ ਤਰ੍ਹਾਂ ਲੱਗਦਾ ਵੀ ਸਾਡੇ ਬੱਚੇ ਬੱਚੀਆਂ ਦੀ ਇਹਨਾਂ ਲੋਕਾਂ ਦੇ, ਇਹਨਾਂ ਦੇ ਲੀਡਰਾਂ ਦੇ, ਇਹਨਾਂ ਮਿਨਿਸਟਰਾਂ ਦੀ ਹਵਸ ਦਾ ਸ਼ਿਕਾਰ ਨਾ ਕਿਤੇ ਹੋ ਜਾਣ। ਇਹਦੇ ਵਾਸਤੇ ਵੀ ਆਪਾਂ ਨੂੰ ਇੱਕ ਕਰੜਾ ਫੈਸਲਾ ਲੈਣਾ ਪਊਗਾ। ਭ੍ਰਿਸ਼ਟਾਚਾਰ ਕਹਿੰਦੇ ਸੀ ਅਸੀਂ ਸਾਰੀ ਕਰਪਸ਼ਨ ਖਤਮ ਕਰ ਦਿਆਂਗੇ, ਰਿਸ਼ਵਤਖੋਰੀ ਖਤਮ ਕਰ ਦਿਆਂਗੇ। ਰਿਸ਼ਵਤਖੋਰੀ ਤਾਂ ਖਤਮ ਹੋਈ ਨਹੀਂ ਸਾਥੀਓ। ਰਿਸ਼ਵਤ ਜਿਹੜੀ ਹੈ ਮਹਿੰਗੀ ਜ਼ਰੂਰ ਹੋ ਗਈ, ਕਿਉਂਕਿ ਵਿਜੀਲੈਂਸ ਦਾ ਇੱਕ ਦਿਖਾ ਕੇ, ਹਊਆ ਦਿਖਾ ਕੇ ਆਮ ਲੋਕਾਂ ਤੋਂ ਰਿਸ਼ਵਤ ਵੀ ਜ਼ਿਆਦਾ ਐਂਠੀ ਜਾ ਰਹੀ ਹੈ। ਗੁੰਡਾਗਰਦੀ, ਲੋਕਾਂ ਦੇ ਅੰਦਰ ਖੌਫ ਇੰਨਾ ਹੋ ਗਿਆ, ਪਹਿਲਾਂ ਅੱਜ ਤਾਈਂ ਤਾਂ ਵੱਡੇ ਵਪਾਰੀਆਂ ਨੂੰ ਤੇ ਸ਼ਹਿਰਾਂ ਦੇ ਵਿੱਚ ਫਿਰੌਤੀਆਂ ਦੇ ਫੋਨ ਆ ਰਹੇ ਸੀ, ਹੁਣ ਤਾਂ ਪਿੰਡਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਰਾਮਪੁਰੇ ਉੱਥੇ ਇੱਕ ਸਰਪੰਚ ਨੂੰ ਟੈਲੀਫੋਨ ਆਇਆ ਵੀ ਆ ਤਾਂ ਪੈਸੇ ਦੇ ਦੇ, ਨਹੀਂ ਸਾਨੂੰ ਪਤਾ ਤੇਰੇ ਜਵਾਕ ਕਿੱਥੇ ਪੜ੍ਹਦੇ ਆ। ਇਹ ਸਾਰੀਆਂ ਗੱਲਾਂ ਦਾ ਇਲਾਜ ਇੱਕ ਮਜ਼ਬੂਤ ਸਰਕਾਰ ਹੁੰਦੀ ਹੈ। ਸਰਕਾਰ ਦੇ ਉੱਤੇ ਨਕੇਲ ਪਾਉਣ ਵਾਸਤੇ ਇੱਕ ਮਜ਼ਬੂਤ ਆਪੋਜੀਸ਼ਨ ਵੀ ਚਾਹੀਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸਾਹਮਣੇ ਕਾਂਗਰਸ, ਜਿਹਨੂੰ ਆਪੋਜੀਸ਼ਨ ਦਾ ਰੋਲ ਤੁਸੀਂ ਲੋਕਾਂ ਨੇ ਸਾਰਿਆਂ ਨੇ ਦਿੱਤਾ ਸੀਗਾ, ਉਹ ਗੋਡੇ ਟੇਕ ਚੁੱਕੀ ਹੈ। ਉਹ ਦੋਨੋਂ ਇਕੱਠੇ ਹੋਏ ਖੜੇ ਹੈ। ਆ ਵੈਸੇ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਅੱਡ ਅੱਡ ਇਲੈਕਸ਼ਨ ਲੜ ਰਹੇ ਹੈ, ਪਰ ਸਿੱਧੀ ਜਿਹੀ ਗੱਲ ਹੈ, ਦੁਕਾਨ ਇੱਕ ਹੈ, ਦਰਵਾਜ਼ੇ ਦੋ ਹੈ। ਵੋਟ ਚਾਹੇ ਕਾਂਗਰਸ ਨੂੰ ਪਾਓ ਚਾਹੇ ਆਮ ਆਦਮੀ ਨੂੰ ਪਾਓ, ਜਾਣਾ ਇਹਨਾਂ ਦੇ ਆਮ ਆਦਮੀ ਦੇ ਖਾਤੇ 'ਚ ਹੈ। ਵੋਟ ਨੂੰ ਖਰਾਬ ਨਾ ਕਰੀਏ, ਮਜ਼ਬੂਤ ਸਰਕਾਰ ਬਣਾਈਏ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਤਰੀਕ ਨੂੰ ਹੁੰਮ ਹੁਮਾ ਕੇ ਸਾਰਿਆਂ ਨੂੰ ਕਹਿ ਕੇ ਬੀਜੇਪੀ ਦੀ ਸਰਕਾਰ ਦਿੱਲੀ ਦੇ ਅੰਦਰ ਮੌਜੂਦ ਬਣਾਈਏ। ਤੇਰਾਂ ਦੇ ਤੇਰਾਂ ਹਲਕਿਆਂ ਦੇ ਵਿੱਚ ਜਿਹੜੇ ਬੀਜੇਪੀ ਦੇ ਉਮੀਦਵਾਰ ਖੜੇ ਆ, ਤੁਹਾਡੇ ਆਪਣੇ ਹਲਕੇ 'ਚ ਉਹਨਾਂ ਆਪਣੇ ਬੀਜੇਪੀ ਦੇ ਉਮੀਦਵਾਰ ਨੂੰ, ਬਾਕੀ ਕਿਤੇ ਵੀ ਤੁਹਾਡੇ ਜਿਹੜੇ ਕੋਈ ਰਿਸ਼ਤੇਦਾਰ, ਭਰਾ, ਸਾਥੀ ਹੈ, ਸਾਰਿਆਂ ਨੂੰ ਕਹਿ ਕੇ ਖੁੱਲ੍ਹ ਹੁੰਮ ਹੁਮਾ ਕੇ ਬੀਜੇਪੀ ਨੂੰ ਵੋਟਾਂ ਪਾਓ, ਕਮਲ ਦੇ ਫੁੱਲ ਦੇ ਉੱਤੇ ਬਟਨ ਦਬਾ ਕੇ ਮਜ਼ਬੂਤ ਸਰਕਾਰ ਬਣਾਓ, ਤਾਂ ਕਿ ਇੱਕ ਮਜ਼ਬੂਤ ਪੰਜਾਬ ਬਣ ਸਕੇ। ਆ ਨਸ਼ੇ, ਫਿਰੌਤੀਆਂ ਤੇ ਸਾਡੇ ਸਾਰਿਆਂ ਤੋਂ ਸਾਡਾ ਛੁਟਕਾਰਾ ਮਿਲੇ ਤੇ ਸਾਡੇ ਬੱਚਿਆਂ ਵਾਸਤੇ ਇੱਕ ਸੁਰੱਖਿਅਤ ਤੇ ਬਹੁਤ ਹੀ ਵਧੀਆ ਆਪਾਂ ਆਉਣ ਵਾਲਾ ਜੀਵਨ ਉਹ ਬਤੀਤ ਕਰ ਸਕਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।